ਚੋਰੀ ਦੀਆਂ ਵਾਰਦਾਤਾਂ ਤੇ ਗੋਲੀਆਂ ਮਾਰ ਕਤਲ ਆਮ ਹੋ ਰਹੇ ਹਨ। ਸੋ ਤਰਨਤਾਰਨ ਸ਼ਹਿਰ ਮੁਹੱਲਾ ਟਾਂਕ ਛਤਰੀ ਦੇ ਵਿੱਚ ਵਾਪਰੀ ਹੈ ਵੱਡੀ ਵਾਰਦਾਤ, ਜਿੱਥੇ ਕਿ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਨੌਜਵਾਨ ਦਾ ਕਤਲ ਕਰ ਦਿੱਤਾ। ਸੋ ਲੜਕੇ ਦਾ ਪਿਤਾ ਤਰਨਤਾਰਨ ਦੇ ਸਿਵਲ ਸਰਕਾਰੀ ਹਸਪਤਾਲ ਮੋਰਚਰੀ ਦੇ ਵਿੱਚ ਕੰਮ ਕਰਦਾ ਹੈ। ਤਰਨਤਾਰਨ ਪ੍ਰਸ਼ਾਸਨ ਦੇ ਹੱਥ ਹਜੇ ਤੱਕ ਖਾਲੀ ਹਨ। ਜੇਕਰ ਤਰਨਤਾਰਨ ਦੇ ਵਿੱਚ ਪੁਲਿਸ ਦੀ ਚੰਗੀ ਗਸ਼ਤ ਵਧਾ ਦਿੱਤੀ ਜਾਵੇ ਤਾਂ ਇਹ ਘਟਨਾਵਾਂ ਤੇ ਠੱਲ ਪਾਈ ਜਾ ਸਕਦੀ ਹੈ।
ਗਿਆ ਸੀ ਥੋੜਾ ਜਿਹਾ ਘੁੰਮਣ ਫਿਰਨ, ਕਹਿੰਦਾ ਮੈਂ ਡੈਡੀ ਆਇਆ ਹੋਇਆ ਇੱਧਰੋਂ ਆਇਆ ਸੀ। ਤੇ ਕੋਈ ਨੀ ਪਤਾ ਨਹੀਂ ਲੱਗਾ ਕਿਹੜਾ ਅਣਪਛਾਤਾ ਗੋਲੀਆਂ ਮਾਰ ਕੇ ਗਿਆ ਵਾ। ਗੋਲੀਆਂ ਮਾਰ ਕੇ ਮੈਂ ਉੱਥੇ ਡਿਕਲੇਅਰ ਕਰ ਦਿੱਤਾ ਤੇ ਜੀਤੂ ਦੇ ਬੂਹੇ ਲਾਗੇ ਸੁੱਟ ਗਿਆ।
ਕੀ ਨਾਂ ਤੇ ਉਮਰ ਕਿੰਨੀ ਕੀ ਉਹਦੀ?
ਉਮਰ 25 ਕੁ ਸਾਲ ਆ।
ਹੈ?
ਨਹੀਂ, ਕੁਆਰਾ ਵਾ ਜੀ।
ਅੱਛਾ।
ਅਜੇ ਤੇ ਇਹੋ ਹੀ ਆ ਮੇਰਾ ਬਦਲਾ, ਮੈਂ ਤੇ ਹੋਰ ਨੀ ਮੈਨੂੰ ਕੁਛ ਵੀ ਚੰਗਾ ਲੱਗਦਾ। ਇਨਸਾਫ ਚਾਹੀਦਾ, ਬੰਦੇ ਕਿਹੜੇ ਆ ਮੈਨੂੰ ਵੀ ਪਤਾ ਲੱਗੇ ਨਾ।
ਕੋਈ ਰੰਜਿਸ਼ ਹੈਗੀ ਕੋਈ?
ਪਤਾ ਨਹੀਂ, ਮੈਂ ਤਾਂ ਸਾਰੀ ਦਿਹਾੜੀ ਤੁਹਾਡੇ ਸਾਹਮਣੇ ਡਿਊਟੀ ਤੇ ਰਹਿੰਦਾ, ਮੈਨੂੰ ਕਿਹਨੇ ਕੋਈ ਗੱਲ ਦੱਸਣਾ ਵਾ। ਹੁਣ ਬੱਚੇ ਬੱਚੇ ਬਾਹਰ ਅੰਦਰ ਜਾਂਦੇ, ਕਿਹੜਾ ਮੈਨੂੰ ਪਤਾ ਵਾ ਕਿ ਕੀ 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 ਦੀ ਲੜਾਈ।
ਸੂਚਨਾ ਦਿੱਤੀ ਤੁਸੀਂ?
ਮੈਂ ਪੁਲਿਸ ਨਾਲ ਸੂਚਨਾ ਜੇ ਕਿੱਥੋਂ ਦਿੱਤੀ, ਤੁਸੀਂ ਦੇ ਸਕਦੇ ਵੀ, ਪਤਾ ਨਹੀਂ ਕਹਿੰਦੇ ਗਏ ਕਿ ਨਹੀਂ ਗਏ।
ਕਿੰਨੇ ਕੋਈ ਦੀ ਘਟਨਾ ਹੈ ਜਿਹੜੀ?
ਤੇ ਮੇਰੇ ਖਿਆਲ ਸਾਰਾ ਕਿਆ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੇ।
ਕੀ ਨਾਂ ਕੀ ਵੀਰ ਦਾ ਨਾਂ ਕੀ ਪੂਰਾ?
ਵਿਨੇ ਕੁਮਾਰ।
ਵਿਨੇ ਕੁਮਾਰ।
ਹਾਂ।
ਇਹ ਕਿੱਥੇ ਕਿ ਹੈ, ਕਿੱਥੇ ਜਾ ਕਿੱਥੇ ਹੈ?
ਮਹੱਲੇ 'ਚ ਹੀ ਸੀ।
ਅੱਛਾ, ਮੁਹੱਲੇ ਹੀ।
ਮਹੱਲੇ ਦੇ, ਮਹੱਲਾ ਡਾਂਗ ਛਤਰੀ ਆਪਣਾ।
ਲੱਗਾ ਪਤਾ ਕਾਤੇ ਬੰਦੇ ਆ ਇਹ?
ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ, ਗੋਲੀਆਂ ਮਾਰ ਕੇ ਲੰਘ ਗਏ।
ਕੀ ਕਹਿਣਾ ਚਾਹੋਗੇ ਜਿੱਦਾਂ ਸ਼ਰੇਆਮ ਹੀ ਦਸ ਧੱਕੇ ਹੁੰਦੇ ਤਾਂ?
ਮੈਂ ਤਾਂ ਆਪ ਮੈਂ ਦੰਦਾਂ ਵੀ ਮੈਂ ਕੀ ਕੀ ਦੱਸ ਕਰ ਦੱਸਾਂ, ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ। ਮੇਰਾ ਪੁੱਤ ਗਵਾਤਾ ਹੈ ਤੇ ਰੱਬਾ ਤੇਰਾ ਧੰਨਵਾਦ ਹੈ। ਹੁਣ ਦੱਸੋ।
ਕੀ ਮਾਮਲਾ ਸਰ, ਕੀ ਗੱਲਬਾਤ ਹੋਈ ਹੈ?
ਇਹ ਹੁਣੇ ਇਨਫੋਰਮੇਸ਼ਨ ਆਈ ਹੈ, ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਹੈ, ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਪਤਾਲ ਆਏ ਹਾਂ। ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ।
ਕਿਹੜੇ
ਅੰਕਜਤਰੀ ਮਹੱਲੇ 'ਚ ਵਾਰਦਾਤ ਹੋਈ ਹੈ।
ਤੇ ਕੀ ਕਾਰਵਾਈ ਸਰ ਹੁਣ ਕਰਨ ਲੱਗੇ?
ਇਹ ਕੇਸ ਰਜਿਸਟਰ ਕਰਕੇ ਤਫਤੀਸ਼ ਕਰ।